ਲਓ ਜੀ, ਆਪਾਂ ਉਹ ਨੀਲੀ ਰਾਵੀ ਨਸਲ ਦੀ ਗੱਲ ਕਰਦੇ ਆ। ਇੱਥੇ ਜੱਜਮੈਂਟ ਹੋ ਰਹੀ ਆ। ਨੀਲੀ ਰਾਵੀ ਨਸਲ ਜਿਹਨੂੰ ਸਭ ਤੋਂ ਸੋਹਣੀ ਨਸਲ ਮੰਨਿਆ ਗਿਆ, ਜਿਹੜੀ ਬਹੁਤ ਹੀ ਮਤਲਬ ਸੋਹਣੀ ਨਸਲ ਆ। ਇਹ ਨਸਲ ਦੇ ਕੀ ਨਿਸ਼ਾਨੀਆਂ ਕਿ ਇਹਦੇ ਮੱਥੇ ਤੇ ਫੁੱਲ ਹੁੰਦਾ, ਮੱਥੇ ਤੇ ਉਹ ਹੁੰਦਾ, ਚਾਰੇ ਪੈਰ ਚਿੱਟੇ ਹੁੰਦੇ ਆ, ਪੂਛ ਚਿੱਟੀ ਹੁੰਦੀ ਆ, ਪੰਜ ਕਲਿਆਣੇ ਜਿਹਨਾਂ ਨੂੰ ਪੰਜ ਕਲਿਆਣੇ ਕਿਹਾ ਜਾਂਦਾ। ਖਾ ਮੇਰੇ ਹਿਸਾਬ ਨਾਲ ਇਹ ਪਾਕਿਸਤਾਨ ਦੇ ਵਿੱਚੋਂ ਚੱਲੀ ਹੋਈ ਨਸਲ ਆ। ਨੀਲੀ ਤੇ ਰਾਵੀ ਦੋ ਨਸਲਾਂ ਦਾ ਕਹਿੰਦੇ ਵੀ ਇਹ ਸਮੇਲ ਆ, ਜਿਹੜੀ ਇਹਦੇ ਪਿਛਲੀ ਬੈਕਗਰਾਉਂਡ ਆ। ਬੂਰਿਆਂ ਨੂੰ ਵੀ ਇਹਨਾਂ ਨਸਲਾਂ ਦੇ ਵਿੱਚ ਹੀ, ਬੂਰੇ ਜਿਹੜੇ ਆ, ਬੂਰੇ ਵੀ ਨੀਲੀ ਰਾਵੀ ਨਸਲ ਦੇ ਵਿੱਚ ਹੀ ਆ ਜਾਂਦੇ ਆ। ਜਿਹੜੇ ਬੂਰੇ ਆਪਾਂ ਬੂਰੀਆਂ ਮੱਝਾਂ ਕਹਿ ਦਿੰਦੇ ਆ। ਆਮ ਤੌਰ ਤੇ ਤਿੰਨ ਤਰ੍ਹਾਂ ਦੀਆਂ ਮੱਝਾਂ ਹੁੰਦੀਆਂ ਆਪਣੇ, ਇੱਕ ਬੂਰੀਆਂ, ਇੱਕ ਕਾਲੀਆਂ, ਇੱਕ ਪੰਜ ਕਲਿਆਣੀਆਂ। ਜਿਹੜੀਆਂ ਬੂਰੀ ਬੂਰੇ ਆ ਸੇ ਬੂਰਾ ਖੜਾ ਆ, ਖੜਾ ਬੂਰਾ ਝੋਟਾ, ਇਹ ਬੂਰਾ ਝੋਟਾ ਖੜਾ। ਇਹ ਵੀ ਦੇਖੋ ਤੁਸੀਂ, ਇਹਦੀ ਵੀ ਮਾਰਕਿੰਗ ਆ ਜਿਹੜੀ ਉਹ ਸੇਮ ਆ, ਸੇਮ ਮਾਰਕਿੰਗ ਆ, ਬਸ ਇਹਦੀ ਚਮੜੀ ਦਾ ਰੰਗ ਫਰਕ ਆ। ਇਹ ਵੀ ਇਹ ਵੀ ਨੀਲੀ ਰਾਵੀ ਮਤਲਬ ਨਸਲ ਦੇ ਮੁਕਾਬਲੇ ਦੇ ਵਿੱਚ ਆ, ਵੱਡੇ ਬੁੱਲਾਂ ਦੇ ਮੁਕਾਬਲੇ ਦੇ ਵਿੱਚ ਆ। ਸਾਰੇ ਤੁਹਾਨੂੰ ਦਿਖਾ ਦਿੰਦਾ। ਇਸ ਵਕਤ ਲਾਸਟ ਜੱਜਮੈਂਟ ਦਾ ਟਾਈਮ ਚੱਲ ਰਿਹਾ। ਲਾਸਟ ਇੱਥੇ ਬਰੀਕੀਆਂ ਹੀ ਫੜੀਆਂ ਜਾਂਦੀਆਂ, ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਬਿਲਕੁਲ ਛੋਟੀਆਂ-ਛੋਟੀਆਂ ਬਰੀਕੀਆਂ ਦੇਖੀਆਂ ਜਾਣੀਆਂ। ਮਾੜੀ ਮੋਟੀ ਮਾਰਕਿੰਗ 'ਚ ਫਰਕ ਹੋ ਗਿਆ, ਮਾੜੇ ਮੋਟੇ ਪੈਰਾਂ ਦਾ ਕੋਈ ਫਰਕ ਹੋ ਗਿਆ, ਕੋਈ ਗਿੱਟਿਆਂ ਦਾ ਫਰਕ ਹੋ ਗਿਆ, ਕੋਈ ਪੂਛ ਦਾ ਫਰਕ ਹੋ ਗਿਆ, ਕੋਈ ਪੁੱਠੇ ਢਾਲੂ ਚੱਕਵੇਂ ਦਾ ਫਰਕ ਹੋ ਗਿਆ, ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਜੱਜ ਆ ਜਿਹੜੀਆਂ ਬਰੀਕੀਆਂ ਨੂੰ ਚੈੱਕ ਕਰਦੇ ਆ। ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਪਹਿਲੇ, ਦੂਜੇ, ਤੀਜੇ, ਚੌਥੇ ਨੰਬਰ ਤੇ ਜਾਨਵਰ ਨੂੰ ਕੱਢਿਆ ਜਾਂਦਾ। ਓਏ ਤਾਰ ਲਾ ਇਹਨੂੰ ਥੱਲੇ, ਜਾਨਵਰ ਡਰਦੇ ਆ, ਜਾਨਵਰ ਡਰਦੇ ਆ ਪੁੱਤ ਨੂੰ ਤਾਰ ਲਾ ਥੱਲੇ। ਇੱਥੇ ਕੋਈ ਛੁੱਟ ਗਿਆ ਤੇ ਕਿਸੇ ਦੀ ਲੱਤ ਬਾਂਹ ਤੋੜ ਦੂਗਾ। ਹਾਂ ਲਓ ਜੀ, ਇੱਧਰਲੇ ਪਾਸੇ ਆ ਜਾਓ ਹਰਭੇਜ। ਦੁਬਾਰਾ ਫੇਰ ਜੱਜ ਸਾਹਿਬਾਨਾਂ ਨੇ ਜਾਨਵਰਾਂ ਨੂੰ ਲਾਇਆ। ਆਹ ਦੇਖੋ, ਇਹਨਾਂ ਦਾ ਸਾਰਾ ਕੁਝ, ਇਹਨਾਂ ਦੀ ਚਮੜੀ ਚੈੱਕ ਕੀਤੀ ਜਾ ਰਹੀ ਹੈ ਵੀ ਚਮੜੀ ਕਿਹਦੀ ਪਤਲੀ ਆ, ਕਿਹਦੀ ਮੋਟੀ ਆ। ਤੁਹਾਨੂੰ ਕੁਛ ਹੀ ਪਲਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਕਿਹੜਾ ਇਹਨਾਂ ਦੇ ਵਿੱਚੋਂ ਚੈਂਪੀਅਨ ਬਣਦਾ। ਆਪਾਂ ਇਹ ਕਹਿ ਸਕਦੇ ਕਿ ਇਹ ਆਲ ਇੰਡੀਆ ਦਾ ਹੀ ਮੁਕਾਬਲਾ, ਆਲ ਇੰਡੀਆ ਤੋਂ ਹੀ ਬੁੱਲ ਆਏ ਹੋਏ ਆ। ਆਲ ਇੰਡੀਆ ਦਾ ਚੈਂਪੀਅਨ ਬਣ ਜਾਣਾ ਜਿਹਨੇ ਆਹ ਰਿੰਗ ਜਿੱਤ ਲਿਆ। ਨੀਲੀ ਰਾਵੀ ਦਾ ਆਲ ਇੰਡੀਆ ਚੈਂਪੀਅਨ ਕੌਣ ਬਣੂਗਾ, ਦੋ ਮਿੰਟਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਖਬਰ ਦਿੰਨੇ ਆ। ਦੋ ਹੀ ਮਿੰਟ ਲੱਗਣੇ ਆ, ਦੋ ਮਿੰਟਾਂ ਦੇ ਅੰਦਰ ਅੰਦਰ ਐਂਡ ਤੱਕ ਬਣੇ ਰਹੋ। ਤੁਹਾਨੂੰ ਫੁੱਲ ਵਾਲਾ, ਲਾਲ ਫੁੱਲ ਵਾਲਾ, ਨੀਲੇ ਫੁੱਲ ਵਾਲਾ, ਖੱਟੇ ਫੁੱਲ ਵਾਲਾ ਝੋਟਾ ਹੁਣੇ ਦਿਖਾ ਦੇਣਾ, ਜਿਹਦੀਆਂ ਆਮ ਤੌਰ ਤੇ ਵੀਡੀਓ ਪਾਇਆ ਕਰਾਂਗੇ। ਲੈ ਬਈ, ਆਹ ਝੋਟੇ ਦੇ ਵਿੱਚ ਫਾਰਚੂਨਰ ਗੱਡੀ ਜਿੰਨੇ ਫੰਕਸ਼ਨ ਆ, ਉਹ ਕਹਿ ਕਹਿ ਕੇ ਜਿਨ੍ਹਾਂ ਦੀਆਂ ਵੀਡੀਓ ਪੈਣੀਆਂ, ਉਹ ਤੁਹਾਨੂੰ ਥੋੜੇ ਜਿਹੇ ਚਿਰ ਮਗਰ ਹੀ ਦਿਖਾ ਦੇਣਾ। ਆਹ ਆਡੀਅੰਸ ਦੇਖੋ, ਆਥਣ ਹੋ ਗਿਆ ਯਾਰ, ਕਮਾਲ ਦੀ ਗੱਲ ਆ ਹਰਭੇਜ, ਆਥਣ ਹੋ ਗਿਆ ਬਾਈ, ਆਥਣ ਹੋ ਗਿਆ ਤੇ ਲੋਕ ਇੱਥੇ ਐ ਸਾਹ ਰੋਕੀ ਖੜੇ ਆ ਕਿ ਕਦੋਂ ਜੱਜਮੈਂਟ ਆ ਜਿਹੜੀ ਲਾਸਟ ਜੱਜਮੈਂਟ ਆਉਂਦੀ ਆ, ਕਦੋਂ ਸਾਨੂੰ ਉਹ ਚੈਂਪੀਅਨ ਇੰਨਿਆਂ ਦੇ ਵਿੱਚੋਂ ਚੈਂਪੀਅਨ ਆ ਜਿਹਦੇ ਦਰਸ਼ਨ ਹੁੰਦੇ ਆ, ਕਿਹਦੇ ਨਾਲ ਅਸੀਂ ਸੈਲਫੀਆਂ ਲੈਣੀਆਂ। ਉਹ ਸਾਰੇ ਜੱਜਮੈਂਟਾਂ ਜਿਹੜੀਆਂ ਲਾਸਟ ਸਾਰੇ ਲੋਕ ਉਡੀਕ ਰਹੇ ਆ। ਇਹ ਜੱਜਮੈਂਟ ਹੀ ਲਾਸਟ ਜੱਜਮੈਂਟ ਆ, ਜਿੱਦੋਂ ਬਾਅਦ ਲੋਕਾਂ ਨੇ ਮੋਟਰਸਾਈਕਲ ਚੱਕ, ਗੱਡੀਆਂ ਚੱਕ ਕੇ ਨਿਕਲਣਾ, ਉਦੋਂ ਬਾਅਦ ਆਪਣੇ ਘਰਾਂ ਨੂੰ ਜਾਣਗੇ। ਬਸ ਬਿਲਕੁਲ ਦਿਨ ਦਾ ਛਪਾ ਟਾਈਮ ਜਾ ਰਿਹਾ। ਲਾਸਟ ਤੱਕ ਤੁਹਾਨੂੰ ਦੱਸਦੇ ਆ ਕਿ ਕੌਣ ਬਣਦਾ ਨੀਲੀ ਰਾਵੀ ਦਾ ਆਲ ਇੰਡੀਆ ਚੈਂਪੀਅਨ।
ਲੈ ਵੀ ਪੈ ਗਏ ਪੜਾਕੇ, ਪੜਾਕੇ ਪੈ ਗਏ। ਆਜੋ ਦਿਖਾਵਾਂ ਤੁਹਾਨੂੰ ਪਹਿਲੇ ਨੰਬਰ ਵਾਲਾ। ਆਜੋ ਆਜੋ, ਪਹਿਲੇ ਨੰਬਰ ਤੇ ਆਇਆ, ਤੁਹਾਨੂੰ ਦਿਖਾਉਨੇ ਆ। ਆਹ ਦੇਖ ਲੈ, ਪੂਰੇ ਮੱਛਰੇ ਪਏ ਆ, ਮੱਛਰੇ ਆ ਮੱਛਰੇ। ਓਏ ਜੱਟੇ ਇੱਧਰ ਆਇਓ, ਇੱਧਰ ਝਾਕ ਲੋ ਓਏ, ਮੱਛਰੇ ਪਏ ਆ। ਲੈ ਵੀ ਪਹਿਲੇ ਨੰਬਰ ਤੇ ਆ ਗਿਆ ਅਲਬਖਸ਼ ਆ ਗਿਆ ਜੀ ਪਹਿਲੇ ਨੰਬਰ ਤੇ।
ਅਲਬਖਸ਼ ਅਲਬਖਸ਼
ਬੋਲ ਵਾੜਤਾ ਇਹਨਾਂ ਦੇ ਪਹਿਲਾਂ ਹੀ ਬਾਹਲੇ ਕੈੜੇ ਕਰਕੇ ਲਾਏ ਪਏ ਸੀਗੇ। ਇਹ ਕਿਹਦਾ ਬੱਚਾ, ਕਿਹਦਾ ਇਹ?
ਇਹ ਕੰਡੇ ਵਾਲੇ ਕੰਡੇ ਵਾਲੇ ਸਾਹ ਦਾ ਜੀ।
ਇਹ ਉਹਦਾ ਕਿੱਥੋਂ ਦਾ?
ਬਸਤੀ ਸੁਨਵਾ ਬਲੱਡ ਲਾਈਨ ਕੰਡੇ ਵਾਲੇ
ਠੀਕ ਆ। ਇਹ ਕਿਹੜੇ ਪਿੰਡ ਕਿਹੜੇ ਆ?
ਇਹ ਪਿੰਡ ਤੂਤ ਹੈ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਤੂਤ, ਗੁਰਜੀਤ ਤੂਤ ਵਾਲਾ। ਗੁਰਜੀਤ ਤੂਤ ਵਾਲਾ ਪਿੰਡ ਆ। ਬਸ ਠੀਕ ਆ, ਤੂਤਾਂ ਵਾਲਾ ਫਿਰ ਤਾਂ ਸਵਾਦ ਆ ਗਿਆ ਵੀ ਤੁਹਾਡੇ ਪਿੰਡ ਚ ਚੈਂਪੀਅਨ ਜੰਮਦੇ ਆ। ਤੁਹਾਡੇ ਪਿੰਡ ਤੁਹਾਡੇ ਤੁਹਾਡੇ ਪਿੰਡੋਂ ਨਲਕੇ ਤੋਂ ਪਾਣੀ ਲੈ ਕੇ ਆਉਣਾ ਪਊਗਾ ਸਾਨੂੰ, ਤੁਸੀਂ ਚੈਂਪੀਅਨ ਪੈਦਾ ਕਰਨ ਵਾਲੇ ਬੰਦੇ ਆ।
ਇਹ ਮਨਜੀਤ
ਹੈਂ ਬਾਈ, ਹਾਂ ਬਸ ਜਿੱਤ ਗਿਆ। ਆਹ ਤਾਂ ਯਾਰ ਉਹੀ ਚਿੰਬੜਦਾ ਤੁਰਿਆ ਫਿਰਦਾ, ਇੰਨਾ ਚਾਅ ਜਿਉਂਦਾ ਰਹਿ ਬਈ। ਲੈ ਵੀ ਸਵਾਦ ਆ ਗਿਆ। ਮੰਨ ਲਓ ਹੁਣ ਮੈਂ ਤੁਹਾਨੂੰ ਦੂਜੇ ਨੰਬਰ ਵਾਲਾ ਦਿਖਾਉਣਾ। ਹਾਂ ਹਾਂ, ਆ ਜਾਓ। ਆ ਬਈ ਆ ਗਿਆ ਦੂਜੇ ਨੰਬਰ ਵਾਲਾ, ਆ ਗਏ ਬਈ ਦੂਜੇ ਨੰਬਰ ਵਾਲੇ। ਲੈ ਵੀ ਮੰਨ ਲਓ ਜਮਾ ਹੀ ਫਸਮਾ ਟੱਕਰ ਸੀ। ਮੈਂ ਜੱਜਮੈਂਟ ਟੀਮ ਦੇ ਕੋਲੇ ਖੜਾ ਸੀ, ਜੱਜਮੈਂਟ ਟੀਮ ਦੇ ਕੋਲੇ ਖੜਾ ਸੀ ਮੈਂ। ਜੱਜਮੈਂਟ ਟੀਮ ਕਰੀ ਜਾਂਦੀ ਯਾਰ ਕਿਹਨੂੰ ਕੱਢੀਏ, ਯਾਰ ਕਿਹਨੂੰ ਕੱਢੀਏ। ਆਹ ਪੋਜੀਸ਼ਨ ਬਣੀ ਖੜੀ ਸੀ, ਜਮਾ ਹੀ ਨੌਹਾਂ ਤੇ ਮਸਲਾ ਸੀ। ਆਹ ਦੂਸਰੇ ਨੰਬਰ ਤੇ ਬੋਲ ਆਇਆ। ਬਾਈ ਕਿਹੜਾ ਪਿੰਡ ਆ?
ਨੱਥੂ ਵਾਲਾ ਗਰਬੀ।
ਨੱਥੂ ਵਾਲਾ ਕੰਮ, ਅਸੀਂ ਆਪਣੇ ਜਮਾ ਨੇੜੇ ਹੀ ਆ ਆਪਾਂ ਤਾਂ ਫਿਰ।
ਤੁਸੀਂ ਨਹੀਂ
ਤੇ ਹਾਂ, ਤੇ ਇਹ ਕਿਹਦਾ ਬੱਚਾ, ਕਿਹਦਾ ਇਹ?
ਇਹ ਕੰਡੇ ਵਾਲਾ ਮਾਲੀ, ਬਸਤੀ ਸੁੰਨ ਮਾਲੀ ਦਾ, ਜਿਹਦਾ ਇਹਦਾ ਕੱਲ ਬੱਚਾ ਖੀਰੀ ਦੋਂਦੀ ਕੈਟਾਗਰੀ ਚ ਫਸਟ ਆਇਆ।
ਅੱਛਾ ਅੱਛਾ, ਉਸ ਉਸੇ ਉਸੇ ਅੱਛਾ, ਇਹਦੇ ਇਹਦੇ ਬੱਚੇ ਵੀ ਚੈਂਪੀਅਨ ਬਣ ਰਹੇ ਆ।
ਉਸੇ ਸੰਨ ਬੱਚੇ ਦਾ ਪਿਓ ਆ। ਬੱਚੇ ਵੀ ਚੈਂਪੀਅਨ,
ਮਤਲਬ ਕਿ ਕੁੱਲ ਕੱਲਾ ਇਹ ਚੈਂਪੀਅਨ ਬਣਿਆ ਹੀ ਨਹੀਂ, ਇਹ ਚੈਂਪੀਅਨ ਪ੍ਰੋਡਿਊਸ ਵੀ ਕਰ ਰਿਹਾ। ਸਭ ਤੋਂ ਵੱਡੀ ਗੱਲ ਇਹ ਵੀ ਪ੍ਰੋਡਿਊਸ ਕਰ ਰਿਹਾ ਚੈਂਪੀਅਨ, ਇਹ ਸਭ ਤੋਂ ਵੱਡੀ ਗੱਲ ਆ। ਅਗਲਾ ਚੈਂਪੀਅਨ ਦਿਖਾਉਂਦੇ ਆ। ਹਾਂ ਵੀ ਬਾਈ, ਇਹ ਕਿਹੜੇ ਨੰਬਰ ਤੇ ਆਇਆ?
ਕੋਹੇ ਨੂਰ ਜੀ, ਤੀਜੇ ਨੰਬਰ ਤੇ।
ਕੋਹੇ ਨੰਬਰ ਤੇ ਆਇਆ, ਤੀਜੇ ਨੰਬਰ ਤੇ। ਇਹ ਕਿਹਦਾ ਬੱਚਾ?
ਇਹ ਬਾਬਰ ਵਨ ਦਾ ਜੀ।
ਇਹ ਬਾਬਰ ਵਨ ਦਾ। ਬਾਬਰ ਵਨ ਤੇ ਬਾਬਰ ਟੂ ਨੇ ਵੀ ਕਮਾਲ ਕੀਤੀ ਆ। ਬਾਬਰ ਟੂ ਦੇ ਬੱਚੇ ਵੀ ਬਹੁਤ ਆਏ ਆ। ਬਾਬਰ ਵਨ ਦਾ ਬੱਚਾ ਚੈਂਪੀਅਨ ਬਣ ਗਿਆ, ਸਭ ਤੋਂ ਵੱਡੀ ਗੱਲ ਆ। ਕਿਹੜਾ ਪਿੰਡ ਆ ਇਹ?
ਇਹ ਚੂੜ ਚੱਕ ਜੀ। ਇਹਦੀ ਝੋਟੀ ਨੇ ਪਹਿਲੇ ਸੂਏ ਦੋ ਦੰਦ ਸੋਲਾਂ ਕਿਲੋ ਦੁੱਧ ਚਵਾਇਆ।
ਅੱਛਾ, ਇਹਦੀ ਝੋਟੀ ਨੇ ਦੋ ਦੰਦ ਦੇ ਵਿੱਚ ਸੋਲਾਂ ਕਿਲੋ ਦੁੱਧ ਚਵਾਇਆ ਇਸੇ ਦੀ ਬੱਚੀ ਨੇ। ਮਤਲਬ ਕਹਿਣ ਤੋਂ ਭਾਵ ਇਹ ਆ ਕਿ ਵੀ ਜਿਹੜੀ ਚੀਜ਼ ਲਈ ਆਪਾਂ ਚਾਹੁੰਦੇ ਹੁੰਨੇ ਆ, ਉਹ ਚੀਜ਼ ਅੱਗੇ ਬੱਚੇ ਵੀ ਚੰਗੇ ਪੈਦਾ ਕਰ ਰਹੀ ਆ। ਬਾਈ ਸਤਿ ਸ਼੍ਰੀ ਅਕਾਲ। ਆਪਣਾ ਇਹ ਮਾਲਕ ਆ ਬਾਈ, ਮੁਬਾਰਕਾਂ ਬਹੁਤ ਬਹੁਤ।
ਝੋਟੀ ਨੇ ਬਰੀਡ 'ਚ ਵੀ ਨੰਬਰ।
ਅੱਛਾ, ਬਰੀਡ 'ਚ ਵੀ। ਮਤਲਬ ਸਭ ਤੋਂ ਵੱਡੀ ਗੱਲ ਇਹ ਵੀ ਚੈਂਪੀਅਨ ਬਣਿਆ ਹੀ ਨਹੀਂ, ਚੈਂਪੀਅਨ ਬੱਚੇ ਵੀ ਪੈਦਾ ਕਰ ਰਿਹਾ। ਸਭ ਤੋਂ ਵਧੀਆ ਗੱਲ ਇਹ ਦੁੱਧ ਵਾਲੇ ਬੱਚੇ ਵੀ ਪੈਦਾ ਕਰ ਰਿਹਾ ਤੇ ਬੱਚੇ ਵੀ ਪੈਦਾ ਕਰ ਰਿਹਾ, ਸੁਨੱਖੇ ਵੀ ਪੈਦਾ ਕਰ ਰਿਹਾ, ਦੁੱਧ ਵਾਲੇ ਵੀ ਪੈਦਾ ਕਰ ਰਿਹਾ।
ਸਿੱਧੂ ਕੋਲੇ ਪਹਿਲੇ ਨੰਬਰ
ਜੀ। ਅੱਛਾ ਜੀ,
ਸੋਲਾਂ ਕਿਲੋ ਦੁੱਧ ਦਿੱਤਾ ਉਹਨੇ ਲੈਬ ਚਵਾਈ ਤੇ।
ਠੀਕ ਹੈ ਜੀ।
ਸੈਤਕ ਡੇਅਰੀ ਫਾਰਮ ਤੇ।
ਠੀਕ ਹੈ ਜੀ, ਕੀ ਬਾਤ ਹੈ ਜੀ, ਬਹੁਤ ਮੁਬਾਰਕਾਂ ਬਾਈ, ਬਹੁਤ ਮੁਬਾਰਕਾਂ। ਆਜੋ ਅਗਲੇ ਨੂੰ ਮਿਲਦੇ ਹਾਂ। ਹਾਂਜੀ, ਕਿੰਨਵੇਂ ਨੰਬਰ ਤੇ? ਚੌਥੇ ਤੇ ਆ ਗਏ ਜੀ। ਚੌਥੇ ਨੰਬਰ ਤੇ ਆ ਗਿਆ। ਇਹ ਕਿਹਦਾ ਬੱਚਾ?
ਇਹ ਡਾਇਮੰਡ ਹਰੀਕੇ ਵਾਲੇ।
ਇਹ ਡਾਇਮੰਡ ਦਾ ਬੱਚਾ। ਕਿਹੜਾ ਪਿੰਡ ਕਿਹੜਾ?
ਕਾਲੀ ਵਾਲਾ, ਫਿਰੋਜ਼ਪੁਰ।
ਬਾਈ ਬਾਈ ਬਾਹਲਾ ਐ ਟਫ ਮੁਕਾਬਲਾ ਸੀ, ਪੂਰੇ ਇੰਡੀਆ ਤੋਂ ਆਏ ਹੋਏ ਸੀ।
ਤਿੰਨ ਤਿੰਨ ਹਜੇ, ਚਾਰ ਦੰਦ ਹਜੇ ਹੋਇਆ ਹੀ ਆ ਹਜੇ ਜਾਂਦਾ ਇਹ ਦੋ ਚਾਰ ਦੋ ਚਾਰ ਸਾਲ ਹੋਰ ਹਜੇ ਗਰੋਥ ਵੀ ਕਰੂਗਾ ਤੇ ਪੰਗੇ ਵੀ ਲਊਗਾ ਹਜੇ ਰਿੰਗਾਂ ਦੇ ਵਿੱਚ, ਹਨਾ?
ਚਾਰ ਦੰਦ ਹੋਇਆ। ਜਿਹੜਾ ਦਾ ਪਿਤਾ ਹੈ ਨਾ ਡੈਮਡ, ਉਸਨੇ ਪੂਰਾ ਰਾਜ ਕੀਤਾ ਹੋਇਆ ਇਸ ਟਾਈਮ ਤੇ।
ਜੀ। ਤੇ
ਤੇ ਦੁੱਧ ਕੁਆਲਿਟੀ ਦੇ ਵਿੱਚ ਬੱਚਿਆਂ ਦੇ ਆ ਰਹੇ ਆ। ਇਹ ਛੋਟੀ ਉਮਰ ਦੇ ਵਿੱਚ ਪਾਰਟਿਸਿਪੇਟ ਚੈਂਪੀਅਨਾਂ ਨਾਲ ਕੀਤਾ, ਭਾਵੇਂ ਚੌਥੇ ਨੰਬਰ ਤੇ ਆ, ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਇਹ ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਅ, ਇਹਨੇ ਆਉਂਦੇ ਹੀ ਮੁੱਢ 'ਚ ਆਪਾਂ ਵੱਡਿਆਂ ਦੇ ਵਿੱਚ ਇਹਨੇ ਸ਼ੁਰੂ ਕਰਤੀ, ਸ਼ੁਰੂਆਤ ਕਰਤੀ, ਤਕੜੀ ਸ਼ੁਰੂ ਕਰ ਕਰਤੀ।
ਬੱਚਿਆਂ 'ਚ ਪਾਉਣਾ ਸੀਗਾ ਜੀ ਦੋ ਦੰਦ ਚ, ਮਹੀਨਾ ਪਹਿਲਾਂ ਦੰਦ ਸੁੱਟ ਗਿਆ।
ਦੰਦ ਤੋੜ ਗਿਆ। ਨਹੀਂ, ਇਹ ਬੱਚਿਆਂ ਦੇ ਵਿੱਚ ਦੋ ਦੰਦ 'ਚ ਤਾਂ ਇਹਨੇ ਪੱਕਾ ਨੰਬਰ ਸੀਗਾ ਇਹਦਾ।
ਇਹਦਾ ਪਿਤਾ ਹੈ ਨਾ ਜੀ, ਉਸ ਇਹਦੀਆਂ ਅਹ, ਚੰਗੀਆਂ ਭੈਣਾਂ ਦੋਤੇ ਨੇ।
ਜੀ। ਜੀ।
ਡਾਇਮੰਡ ਬੁੱਲ ਜਿਹੜਾ ਹਰੀਕਿਆਂ ਵਾਲਾ ਉਹਦਾ ਚੰਗਾ ਡੀਐਨਏ ਟੈਸਟਡ ਬੁੱਲ ਆ ਜੀ।
ਡੀਐਨਏ ਟੈਸਟਡ ਬੁੱਲ ਆ ਜੀ।
ਕਿਆ ਬਾਤ ਆ ਜੀ, ਕਿਆ ਬਾਤ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਪਿਓ ਦੀ ਗੱਦੀ ਸਾਂਭ ਲਈ ਇਹਨੇ।
ਪਿਓ ਦੀ ਗੱਦੀ ਸਾਂਭੀ ਹੈ।
ਪਿਓ ਦੀ ਗੱਦੀ ਸਾਂਭ ਲਈ ਗਿਆ। ਮ- ਮਾਲਕ ਕਿਰਪਾ ਕਰੇ ਤੁਹਾਨੂੰ, ਬਹੁਤ ਇੱਜ਼ਤ ਦਵਾਈ ਆ ਨੇ, ਬਹੁਤ ਇੱਜ਼ਤ ਦਵਾਈ ਆ ਬਾਈ, ਬਹੁਤ ਮੁ- ਮੁਬਾਰਕਾਂ ਬਈ। ਦੱਸਦਾ ਵੀ ਆ ਵੀ ਮੈਂ ਹੈਗਾ ਕੁਛ ਦੱਸਦਾ। ਹਾਂ ਬਈ, ਆਜੋ ਇਦੋਂ ਗਾਂਹ ਚੱਲਦੇ ਆ, ਚੈਂਪੀਅਨ ਇਦੋਂ ਗਾਂਹ ਵੀ ਖੜਾ ਇੱਕ, ਆਜੋ। ਹਾਂ ਬਾਈ, ਇਹ ਆ ਗਿਆ ਪੰਜਵੇਂ ਨੰਬਰ ਤੇ। ਪੰਜਵੇਂ ਨੰਬਰ ਤੇ ਕਿਹੜਾ ਪਿੰਡ ਆ ਇਹ? ਕਿਹਦਾ ਕਿਹਦੇ ਕਿਹਦਾ ਬੱਚਾ ਇਹ?
ਬਾਦਸ਼ਾਹ ਰੋਡਿਆਂ ਵਾਲੇ।
ਬਾਦਸ਼ਾਹ ਰੋਡਿਆਂ ਵਾਲੇ ਦਾ, ਰੋਡਾਂ ਵਾਲੇ ਬਾਦਸ਼ਾਹ ਮੈਂਟੂ ਦਾ ਪਿੰਡ ਆ ਵੀ। ਇਹ ਵੀ ਚੈਂਪੀਅਨਾਂ ਦਾ ਪਿੰਡ ਆ, ਇੱਥੋਂ ਵੀ ਚੈਂਪੀਅਨ ਪੈਦਾ ਹੁੰਦੇ ਆ। ਚਾਹੇ ਉਹ ਆਪਾਂ ਕਹਿ ਲਈਏ ਵੀ ਕੌਮ ਦੀ ਗੱਲ ਹੋਈਏ ਤਾਂ ਕਰੀਏ ਤਾਂ ਆਪਣਾ ਭਿੰਡਰਾਂ ਵਾਲੇ ਬਾਬੇ ਉਸੇ ਪਿੰਡ ਤੋਂ ਹੀ ਆ, ਉਸੇ ਪਿੰਡ ਤੋਂ ਹੀ ਇਹ ਰੋਡਿਆਂ ਦੇ ਵਿੱਚੋਂ ਇਹ ਚੈਂਪੀਅਨ ਆ। ਗਾਵਾਂ ਦੇ ਵਿੱਚ ਵੀ ਰੋਡਿਆਂ ਵਾਲਿਆਂ ਨੇ ਕਮਾਲ ਕੀਤੀ ਆ, ਰੋਡਿਆਂ ਵਾਲਿਆਂ ਨੇ ਗਾਵਾਂ ਦੇ ਵਿੱਚ ਵੀ ਮਤਲਬ ਨੰਬਰ ਜਿੱਤੇ ਆ। ਪਰ ਇੱਥੇ ਵੀ ਬਾਈ, ਤੁਹਾਡਾ ਨਾਂ ਕੀ ਆ?
ਜਗਜੀਤ ਸਿੰਘ।
ਜਗਜੀਤ ਸਿੰਘ ਰੋਡੇ ਪਿੰਡ ਦਾ ਜਿਹੜਾ ਬੱਚਾ ਇਹ ਪੰਜਵੇਂ ਨੰਬਰ ਤੇ ਆਇਆ। ਵੈਸੇ ਜਿੰਨੇ ਵੀ ਆਏ ਆ ਪੰਜ, ਪਹਿਲਾਂ ਬੁੱਲ ਇੰਨੇ ਸੀਗੇ ਕਿ ਪਹਿਲਾਂ ਪੰਜ ਨੰਬਰ ਸਿਲੈਕਟ ਕੀਤੇ ਗਏ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਸੱਤ ਨੰਬਰ ਤੱਕ ਪੜਾਣਾ ਪੜਾਣ ਪੜਾਣੇ ਤੋਂ ਆਇਆ, ਪੜਾਣੇ ਦਾ ਆਇਆ, ਰੋਡਿਆਂ ਵਾਲੇ ਦਾ ਬੱਚਾ, ਰੋਡਿਆਂ ਵਾਲੇ ਦਾ ਬੱਚਾ ਪੜਾਣੇ ਪਿੰਡ ਦਾ, ਪੜਾਣੇ ਪਿੰਡ ਦਾ ਪੰਜਵੇਂ ਨੰਬਰ ਤੇ ਆਇਆ ਬਈ। ਲੈ ਮੇਰੀ ਗਲਤੀ ਹੋ ਗਈ ਸੀ ਇਹ ਤੇ। ਪਰ ਜਿੰਨੇ ਵੀ ਆਏ ਯਾਰ ਕਮਾਲ ਆ। ਇੱਥੇ ਹੁਣ ਸੈਲਫੀਆਂ ਖਿੱਚਣ ਵਾਲਿਆਂ ਦੀ ਕੋਈ ਕਮੀ ਨਹੀਂ। ਇਹ ਮਤਲਬ ਆ ਬੱਚੇ ਦਾ ਯਾਰ ਸਟਰਕਚਰ ਦੇਖੋ, ਇਹ ਪੰਜਵੇਂ ਨੰਬਰ ਵਾਲਾ ਆਇਆ ਅੱਜ। ਪਹਿਲੇ ਵਾਲਾ ਦਾ ਹੁਣ ਇਕੱਠ ਬਾਹਲਾ ਸੀ, ਮੈਂ ਨਹੀਂ ਦਿਖਾ ਸਕਿਆ ਸਾਰਾ। ਪਰ ਜਿੰਨਾ ਵੀ ਆ ਇਹ ਮੇਲਾ ਇੱਕ ਬਹੁਤ ਸਫਲਤਾ ਨਾਲ ਮੁੱਕਿਆ। ਇਹ ਇਹ ਮੇਲੇ ਦਾ ਇਹ ਲਾਸਟ ਮੁਕਾਬਲਾ ਸੀਗਾ, ਜਿਹੜਾ ਮੁਕਾਬਲਾ ਬਹੁਤ ਹੀ ਵਧੀਆ ਤਰੀਕੇ ਨਾਲ ਹੋਇਆ ਤੇ ਜਿੰਨੇ ਵੀ ਸੱਜਣ ਆਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੀਡੀਐਫਏ ਦੇ ਜਿੰਨੀ ਵੀ ਮੈਨੇਜਮੈਂਟ ਕਮੇਟੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸੱਜਣੋ, ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।